ਸਭ ਕਿਛ ਘਰ ਮੈਂ ਬਾਹਰ ਨਹੀਂ, ਬਾਹਰ ਨਹੀਂ ਹੈ। ਆ ਮੱਤ ਤੋਂ ਬਾਹਰ ਆਉਂਦਿਆਂ ਹੀ, ਇਹਦੇ ਤੋਂ ਬਾਹਰ ਆਉਂਦਿਆਂ ਹੀ ਤੁਸੀਂ ਮੰਗਤੇ ਬਣ ਜਾਂਦੇ। ਕਦੀ ਧੀ ਕੋ ਮੰਗਣ ਲੱਗ ਪੈਨੇ, ਪੁੱਤ ਕੋ ਮੰਗਣ ਲੱਗ ਪੈਨੇ, ਇਹ ਮੈਨੂੰ ਪਾਣੀ ਦਾ ਗਲਾਸ ਫੜਾ ਦੇ, ਇਹ ਮੇਰੇ ਆਖੇ ਲੱਗ ਜੇ, ਇਹ ਮੇਰੀ ਗੱਲ ਮੰਨ ਲੇ, ਮੈਂ ਇਹ ਮੈਨੂੰ ਚੰਗਾ ਕਹਿ ਦੇ, ਆ ਮੈਨੂੰ ਮੰਦਾ ਨਾ ਕਵੇ। ਇਹ ਸਭ ਮੰਗਤਾਪਣ ਜਿਹੜਾ ਹੈ, ਇਹ ਠੂਠਾ ਲੈ ਕੇ ਬਸ ਤੁਰਿਆ ਰਹਿੰਦਾ। ਤੇ ਮੰਗਤਾ ਕਦੀ ਸੁਖੀ ਨਹੀਂ ਹੋ ਸਕਦਾ। ਮੰਗਤੇ ਦਾ ਨਸੀਬ ਹੈ, ਉਹ ਕਦੀ ਸੁਖੀ ਨਹੀਂ ਹੋ ਸਕਦਾ। ਮੰਗਤਾ ਕਦੀ ਧਿਆਨ ਨਾਲ ਦੇਖਿਓ, ਕਿਤੇ ਪੰਜਾਬ ਜਾਓਗੇ, ਮੰਗਤਾ ਵੇਖਿਓ, ਉਹਦਾ ਧਿਆਨ ਜਿਹੜਾ ਏ ਉਹ ਜੋ ਮਿਲਿਆ ਉਹਦੇ ਤੇ ਨਹੀਂ ਏ। ਉਹ ਮੰਗੀ ਜਾਂਦਾ ਏ। ਉਸ ਨੂੰ ਕਿਸੇ ਨੇ ਸੌ ਰੁਪਈਆ ਦਿੱਤਾ, ਮਾੜਾ ਜਿਹਾ ਟੈਂਪਰੇਰੀ ਜਿਹਾ ਉਹਨੇ ਖੁਸ਼ੀ ਕਰਨੀ ਕਿ ਉਹ ਸੌ ਮਿਲ ਗਿਆ, ਫਿਰ ਵਾਪਸ ਉਹਦਾ ਅਗਲੀ ਮੰਗ ਤੇ ਧਿਆਨ ਚਲਿਆ ਜਾਂਦਾ।